ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਜਪੁਜੀ ਸਾਹਿਬ ਦੀ 20ਵੀਂ ਪੌੜੀ ਦੀਆਂ ਤੁਕਾਂ ਹਨ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੇ। ਆਪੇ ਬੀਜ ਆਪੇ ਹੀ ਖਾ, ਨਾਨਕ ਹੁਕਮੀ ਆਵੋ ਜਾ। ਆਓ ਗੁਰਬਾਣੀ ਦੀਆਂ ਇਹਨਾਂ ਤੁਕਾਂ ਦੇ ਅਰਥ ਵਿਚਾਰ ਕਰੀਏ। ਬੜੀ ਆਮ ਜਿਹੀ ਗੱਲ ਹੈ, ਕਈ ਵਾਰ ਸਾਡੇ ਮਨ ਵਿੱਚ ਇਹ ਵਿਚਾਰ ਆਉਂਦੀ ਹੈ ਕਿ ਪਤਾ ਨਹੀਂ ਕੋਈ ਪੁੰਨ ਜਾਂ ਪਾਪ ਹੈ ਜਾਂ ਨਹੀਂ, ਪੁੰਨ ਜਾਂ ਪਾਪ ਦਾ ਫਲ ਮਿਲਦਾ ਹੈ ਜਾਂ ਨਹੀਂ, ਕਿਉਂਕਿ ਕਈ ਵਾਰ ਕੋਈ ਪਾਪੀ ਮਾੜੇ ਗੁਣਾਂ ਵਾਲਾ ਆਦਮੀ ਆਪਣੇ ਜੀਵਨ ਵਿੱਚ ਆਰਥਿਕ ਪੱਖ ਤੋਂ ਚੰਗਾ ਵੱਧ ਫੁੱਲ ਰਿਹਾ ਹੁੰਦਾ ਹੈ ਅਤੇ ਇਹ ਵੇਖ ਕੇ ਜਾਪਦਾ ਹੈ ਕਿ ਉਸ ਪਾਪੀ ਮਨੁੱਖ ਕੋਲ ਬਹੁਤ ਸੁੱਖ ਹੈ। ਇਸ ਦੇ ਉਲਟ ਕਿਤੇ-ਕਿਤੇ ਕੋਈ ਚੰਗੇ ਗੁਣਾਂ ਵਾਲਾ ਮਨੁੱਖ ਆਰਥਿਕ ਪੱਖ ਤੋਂ ਤੰਗੀ ਭੋਗ ਰਿਹਾ ਹੁੰਦਾ ਹੈ। ਕੋਈ ਰੱਬੀ ਗੁਣਾਂ ਵਾਲਾ ਵਿਅਕਤੀ ਵੀ ਕਿਸੇ ਬਿਮਾਰੀ ਨਾਲ ਗ੍ਰਸਤ ਹੁੰਦਾ ਹੈ। ਇਹ ਵੇਖ ਕੇ ਸਾਡੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਕੋਈ ਪਾਪ ਜਾਂ ਪੁੰਨ ਨਹੀਂ, ਇਹ ਸਭ ਐਵੇਂ ਦੁਨੀਆ ਦੇ ਲੋਕਾਂ ਦੀਆਂ ਗੱਲਾਂ ਹਨ। ਜੇ ਕੋਈ ਮਨੁੱਖ ਸਿਰਫ ਇਸ ਲਈ ਪੁੰਨ ਕਰਦਾ ਹੈ, ਜੇ ਕੋਈ ਮਨੁੱਖ ਸਿਰਫ ਇਸ ਲਈ ਨਾਮ ਜਪਦਾ ਹੈ ਕਿ ਉਸ ਨੂੰ ਆਰਥਿਕ ਲਾਭ ਮਿਲੇਗਾ, ਧਨ ਪਦਾਰਥ ਦੇ ਢੇਰ ਲੱਗ ਜਾਣਗੇ, ਤਾਂ ਇਹ ਸਭ ਕੁਝ ਜ਼ਰੂਰੀ ਨਹੀਂ। ਹਾਂ, ਧਾਰਮਿਕ ਮਨੁੱਖ ਦੀ, ਰੱਬ ਵਿੱਚ ਜੁੜੇ ਹੋਏ ਮਨੁੱਖ ਦੀ, ਚੰਗੇ ਕਰਮ ਕਰਨ ਵਾਲੇ ਮਨੁੱਖ ਦੀ ਆਤਮਾ ਵੱਧਦੀ ਫੁੱਲਦੀ ਹੈ। ਸੱਚੇ ਕਰਮ ਕਰਨ ਵਾਲੇ ਮਨੁੱਖ ਦੇ ਅੰਦਰ ਸੱਚ ਵੱਧਦਾ ਫੁੱਲਦਾ ਹੈ। ਦੁਨਿਆਵੀ ਸਭ ਪਦਾਰਥਾਂ ਤੋਂ ਭੁੱਖਾਂ ਮਿਟਦੀਆਂ ਹਨ। ਧਾਰਮਿਕ ਮਨੁੱਖ ਨੂੰ ਦੁੱਖ ਅਤੇ ਸੁੱਖ ਨੂੰ ਜਰਨਾ ਆ ਜਾਂਦਾ ਹੈ। ਬਾਕੀ ਰਹੀ ਪਾਪੀ ਮਨੁੱਖ ਦੀ ਗੱਲ, ਆਰਥਿਕ ਪੱਖ ਤੋਂ, ਦੁਨੀਆ ਦੇ ਧਨ ਪਦਾਰਥ ਦੇ ਪੱਖ ਤੋਂ ਸ਼ਾਇਦ ਪਾਪੀ ਮਨੁੱਖ ਹੀ ਜ਼ਿਆਦਾ ਵੱਧਦਾ ਫੁੱਲਦਾ ਹੈ।
ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਇਸ ਜਰ ਕਾਰਨ ਘਣੀ ਵਗੁੱਤੀ, ਇਨ ਜਰ ਘਣੀ ਖੁਆਈ, ਪਾਪਾਂ ਬਾਝੋਂ ਹੋਵੈ ਨਾਹੀ, ਮੋਇਆਂ ਸਾਥ ਨਾ ਜਾਈ। ਗੁਰਬਾਣੀ ਦਾ ਕਹਿਣਾ ਹੈ, ਇਹ ਧਨ, ਇਹ ਪਦਾਰਥ ਕੇਵਲ ਜਿਉਣ ਦਾ ਸਾਧਨ ਸੀ, ਪਰ ਇਸ ਧਨ ਨੇ ਬੜੀ ਦੁਨੀਆ ਨੂੰ ਖਰਾਬ ਕੀਤਾ ਹੈ, ਬੜੀ ਦੁਨੀਆ ਨੂੰ ਖੁਆਰ ਕੀਤਾ ਹੈ। ਪਰ ਇਹ ਧਨ ਪਦਾਰਥ ਪਾਪ ਤੋਂ ਬਿਨਾਂ ਇਕੱਠਾ ਵੀ ਨਹੀਂ ਹੁੰਦਾ। ਅਤੇ ਸਭ ਨੂੰ ਇਹ ਵੀ ਪਤਾ ਹੈ ਕਿ ਮਰਨ ਤੋਂ ਬਾਅਦ ਸਭ ਕੁਝ ਨਾਲ ਨਹੀਂ ਜਾਂਦਾ, ਇੱਥੇ ਹੀ ਰਹਿ ਜਾਂਦਾ ਹੈ। ਗੁਰਬਾਣੀ ਦਾ ਸ਼ਬਦ ਹੈ, ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੇ, ਆਪੇ ਬੀਜ ਆਪੇ ਹੀ ਖਾ, ਨਾਨਕ ਹੁਕਮੀ ਆਵੋ ਜਾ। ਗੁਰੂ ਸਾਹਿਬ ਦਾ ਕਹਿਣਾ ਹੈ ਕਿ ਪਾਪ ਅਤੇ ਪੁੰਨ ਕੇਵਲ ਉੱਤੋਂ ਉੱਤੋਂ ਕਹਿ ਛੱਡਣਾ ਜਾਂ ਸੁਣ ਛੱਡਣਾ ਹੀ ਨਹੀਂ, ਸਗੋਂ ਲੋਕ ਪਾਪ ਅਤੇ ਪੁੰਨ ਕਰਕੇ ਆਪਣੀ ਪ੍ਰਵਿਰਤੀ ਵਿੱਚ ਇਹ ਲੇਖ ਲਿਖ ਕੇ ਲੈ ਜਾਂਦੇ ਹਨ। ਅਸਲ ਵਿੱਚ ਜਨਮ ਲੈ ਲੈਣ ਤੋਂ ਬਾਅਦ ਅਸੀਂ ਇੱਕ ਤਰ੍ਹਾਂ ਜੀਵਨ ਦੇ ਚੁਰਾਹੇ ਵਿੱਚ ਪੈਦਾ ਹੁੰਦੇ ਹਾਂ। ਇਸ ਚੁਰਾਹੇ ਵਿੱਚੋਂ ਅਸੀਂ ਕਿਸੇ ਪਾਸੇ ਵੀ ਜਾ ਸਕਦੇ ਹਾਂ। ਇਹ ਸਾਡੀ ਆਜ਼ਾਦੀ ਹੈ। ਅਸੀਂ ਸੱਜੇ ਜਾ ਸਕਦੇ ਹਾਂ, ਭਾਵ ਪੁੰਨ ਕਰ ਸਕਦੇ ਹਾਂ, ਨੈਤਿਕ ਗੁਣਾਂ ਵਾਲੇ ਹੋ ਸਕਦੇ ਹਾਂ, ਚੰਗੇ ਗੁਣਾਂ ਵਾਲੇ ਹੋ ਸਕਦੇ ਹਾਂ। ਜੀਵਨ ਦੇ ਇਸੇ ਚੁਰਾਹੇ ਵਿੱਚੋਂ ਅਸੀਂ ਖੱਬੇ ਜਾ ਸਕਦੇ ਹਾਂ, ਭਾਵ ਕਿ ਅਸੀਂ ਪਾਪੀ ਹੋ ਸਕਦੇ ਹਾਂ, ਦੁਰਾਚਾਰੀ ਹੋ ਸਕਦੇ ਹਾਂ। ਜੀਵਨ ਦੇ ਇਸੇ ਚੁਰਾਹੇ ਵਿੱਚੋਂ ਅਸੀਂ ਪਿੱਛੇ ਵੀ ਮੁੜ ਸਕਦੇ ਹਾਂ। ਅਸੀਂ ਪਸ਼ੂਆਂ ਵਰਗੇ, ਪਸ਼ੂਆਂ ਦੀ ਬਿਰਤੀ ਦੇ ਹੋ ਸਕਦੇ ਹਾਂ। ਅਸੀਂ ਪੱਥਰ ਹੋ ਸਕਦੇ ਹਾਂ। ਜੀਵਨ ਦੇ ਇਸੇ ਚੁਰਾਹੇ ਵਿੱਚੋਂ ਅਸੀਂ ਸਿੱਧਾ ਵੀ ਜਾ ਸਕਦੇ ਹਾਂ। ਅਸੀਂ ਪਾਪ ਅਤੇ ਪੁੰਨ ਦੋਹਾਂ ਤੋਂ ਮੁਕਤ ਧਰਮ ਵਿੱਚ ਜਾ ਸਕਦੇ ਹਾਂ। ਅਸੀਂ ਬੁੱਧ ਵਿੱਚ ਜੀ ਸਕਦੇ ਹਾਂ। ਅਸੀਂ ਵਿਵੇਕ ਵਿੱਚ ਜੀ ਸਕਦੇ ਹਾਂ।
ਇਹ ਸਾਡੀ ਆਪਣੀ ਪਰਮਾਤਮਾ ਵੱਲੋਂ ਦਿੱਤੀ ਹੋਈ ਆਜ਼ਾਦੀ ਹੈ। ਲੇਕਿਨ ਜੀਵਨ ਦੇ ਇਸ ਚੌਰਾਹੇ ਵਿੱਚ ਅਸੀਂ ਉਧਰ ਨੂੰ ਚੱਲ ਪੈਂਦੇ ਹਾਂ ਜਿਹੋ ਜਿਹੀ ਸਾਨੂੰ ਸੰਗਤ ਮਿਲ ਜਾਂਦੀ ਹੈ। ਇਸੇ ਲਈ ਗੁਰੂਆਂ ਨੇ ਗੁਰੂ ਦੀ ਸੰਗਤ, ਗੁਰਮੁਖਾਂ ਦੀ ਸੰਗਤ ਵਿੱਚ ਰਹਿਣ ਲਈ ਉਪਦੇਸ਼ ਦਿੱਤਾ ਹੈ। ਚੰਗੀ ਸੰਗਤ ਨਾਲ ਬੁੱਧ ਚੰਗੀ ਘੜੀ ਜਾਂਦੀ ਹੈ ਅਤੇ ਭੈੜੀ ਸੰਗਤ ਨਾਲ ਬੁੱਧ ਭੈੜੀ ਹੋ ਜਾਂਦੀ ਹੈ। ਸੰਗਤ ਦੀ ਮਨੁੱਖ ਦੇ ਜੀਵਨ ਵਿੱਚ ਬੜੀ ਮਹਾਨਤਾ ਹੈ। ਅਸਲ ਵਿੱਚ ਜਿਹੜੇ ਵਿਚਾਰ ਸਾਡੇ ਮਨ ਅੰਦਰ ਚੱਲਦੇ ਰਹਿੰਦੇ ਹਨ, ਇਹ ਵਿਚਾਰ ਸਾਡੀ ਬਿਰਤੀ, ਸਾਡੀ ਚੇਤਨਾ ਵਿੱਚ ਪੱਕੇ ਹੋ ਜਾਂਦੇ ਹਨ। ਇਹ ਵਿਚਾਰਾਂ ਦਾ ਪੱਕੇ ਹੋਣਾ ਹੀ ਸਾਡੇ ਲੇਖਾਂ ਦਾ ਲਿਖਣਾ ਹੈ, ਸਾਡੇ ਮੱਥੇ ਦੇ ਲੇਖਾਂ ਦਾ ਲਿਖਣਾ ਹੈ। ਕਈ ਵਾਰ ਅਸੀਂ ਆਖਦੇ ਹਾਂ ਕਿ ਮੈਂ ਇਹ ਗੱਲ ਕਹਿਣਾ ਨਹੀਂ ਸੀ ਚਾਹੁੰਦਾ, ਪਰ ਅਚਾਨਕ ਹੀ ਮੇਰੇ ਮੂੰਹ ਵਿੱਚੋਂ ਨਿਕਲ ਗਈ। ਅਚਾਨਕ ਨਹੀਂ, ਅਸਲ ਵਿੱਚ ਉਹ ਗੱਲ, ਉਹ ਵਿਚਾਰ ਅੰਦਰ ਲਿਖਿਆ ਹੋਇਆ ਸੀ। ਦੁਸ਼ਮਣੀ ਨੂੰ ਅਸੀਂ ਉਮਰ ਭਰ ਯਾਦ ਰੱਖਦੇ ਹਾਂ। ਮੌਕਾ ਮਿਲਣ ਉੱਤੇ ਅਸੀਂ ਦੁਸ਼ਮਣੀ ਕੱਢ ਲੈਂਦੇ ਹਾਂ। ਇਸ ਤਰ੍ਹਾਂ ਅੰਤਰ ਚੇਤਨਾ ਵਿੱਚ ਲਿਖੇ ਹੋਏ ਵਿਚਾਰ ਮੌਕਾ ਮਿਲਦੇ ਹੀ ਜਨਮ ਲੈ ਲੈਂਦੇ ਹਨ, ਭਾਵ ਕਿ ਬਾਹਰ ਪ੍ਰਗਟ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਕਿਸੇ ਮਨੁੱਖ ਦਾ ਦੁਬਾਰਾ ਜਨਮ ਹੁੰਦਾ ਹੈ। ਵਿਚਾਰਾਂ ਦਾ ਇਕੱਠਾ ਹੋਣਾ ਦੁਬਾਰਾ ਜਨਮ ਜ਼ਰੂਰ ਲੈਂਦਾ ਹੈ। ਇਸ ਲਈ ਗੁਰੂ ਲੋਕ ਸਾਨੂੰ ਵਾਰ-ਵਾਰ ਇਹ ਕਹਿੰਦੇ ਹਨ ਕਿ ਹੇ ਮਨੁੱਖ, ਤੂੰ ਅਕਰਤਾ ਦੇ ਭਾਵ ਵਿੱਚ ਰਹਿ, ਤੂੰ ਕਰਤਾ ਨਾ ਬਣ, ਤੂੰ ਮਨ ਕਰਕੇ ਕੁਝ ਕਰਨ ਵਾਲਾ ਨਾ ਬਣ, ਤੂੰ ਕੋਰੇ ਕਾਗਜ਼ ਵਾਂਗ ਸਾਫ਼ ਰਹਿ। ਤੇਰੇ ਮੱਥੇ ਵਿੱਚ ਜੇਕਰ ਕੋਈ ਵਿਚਾਰ ਨਹੀਂ ਤਾਂ ਅੱਗੇ ਕੁਝ ਵੀ ਪੈਦਾ ਨਹੀਂ ਹੋਵੇਗਾ। ਹੇ ਮਨੁੱਖ, ਕੁਦਰਤ ਤੈਨੂੰ ਪਾਲਦੀ ਹੈ। ਤੇਰੀ ਜ਼ਰੂਰਤ ਅਨੁਸਾਰ ਕੁਦਰਤ ਤੇਰੇ ਅੰਦਰ ਵਿਚਾਰ ਪੈਦਾ ਕਰੇਗੀ। ਤੂੰ ਇਸ ਵਿਚਾਰ ਵਿੱਚ ਵੀ ਇਸ ਤਰ੍ਹਾਂ ਗੁਜ਼ਰ ਜਿਵੇਂ ਮੁਰਗਾਬੀ ਦੇ ਖੰਭ ਪਾਣੀ ਵਿੱਚੋਂ ਗੁਜ਼ਰਦੇ ਹਨ ਪਰ ਭਿੱਜਦੇ ਨਹੀਂ। ਪਾਪ ਅਤੇ ਪੁੰਨ ਦੇ ਲੇਖ ਮਨੁੱਖ ਆਪ ਆਪਣੇ ਮੱਥੇ ਵਿੱਚ ਲਿਖਦਾ ਹੈ। ਪੁੰਨ ਅਤੇ ਪਾਪ ਦੇ ਬੀਜ ਹਰ ਮਨੁੱਖ ਆਪ ਆਪਣੇ ਅੰਦਰ ਬੀਜਦਾ ਹੈ। ਸਮਾਂ ਪਾ ਕੇ ਇਹ ਬੀਜ ਉੱਗਦੇ ਹਨ ਅਤੇ ਇਹਨਾਂ ਬੀਜੇ ਹੋਏ ਬੀਜਾਂ, ਉੱਗੇ ਹੋਏ ਬੀਜਾਂ ਦਾ ਫਲ ਮਨੁੱਖ ਨੂੰ ਖਾਣਾ ਪੈਂਦਾ ਹੈ। ਇੱਕ ਧਰਮੀ ਮਨੁੱਖ ਆਪਣੇ ਜੀਵਨ ਵਿੱਚ ਅਕਰਤਾ ਭਾਵ ਵਿੱਚ ਰਹਿੰਦਾ ਹੈ। ਉਹ ਨਾ ਪੁੰਨ ਕਰਦਾ ਹੈ ਅਤੇ ਨਾ ਹੀ ਪਾਪ ਕਰਦਾ ਹੈ। ਪਰ ਧਰਮੀ ਮਨੁੱਖ ਤੋਂ ਪੁੰਨ ਆਪਣੇ ਆਪ ਹੋ ਰਿਹਾ ਹੁੰਦਾ ਹੈ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੇ। ਆਪੇ ਬੀਜ ਆਪੇ ਹੀ ਖਾ, ਨਾਨਕ ਹੁਕਮੀ ਆਵੋ ਜਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।